ਅੱਜ ਸਾਈਕਲ ਦੇ ਪਹਿਲੇ ਦਿਨ ਦੇ ਟੂਰ ਤੇ ਆਂ ਤੇ ਅੱਜ ਅਸੀਂ ਲਵੇਰੀ ਸਰ ਗੁਰਦੁਆਰੇ ਜਾ ਰਹੇ ਹਾਂ। ਇਹ ਗੁਰਦੁਆਰਾ ਬਠਿੰਡੇ ਤੋਂ ਲਗਭਗ ਤੇਰਾਂ ਚੌਦਾਂ ਕਿਲੋਮੀਟਰ ਦੂਰ ਹੈ। ਪੁੱਚੋ ਖੁਰਦ ਪਿੰਡ ਤੋਂ ਸੱਜੇ ਹੱਥ ਮੁੜ ਕੇ ਪਿੱਛੇ ਲਵੇਰੀ ਸਰ ਗੁਰਦੁਆਰਾ ਹੈ, ਉੱਥੇ ਚੱਲੇ ਆਂ।
ਪਤਾ ਕੀ ਯਾਰ, ਆਪਾਂ ਚਾਲੀ ਚਾਲੀ ਸਾਲਾਂ ਨੂੰ ਤਾਂ ਹੋ ਗਏ ਹੋਵਾਂਗੇ, ਦਸ ਦਸ ਬਾਰਾਂ ਸਾਲ ਹੋਰ ਆਪਣੇ ਜਿਹੜੇ ਐਕਟਿਵ ਹੈ, ਜਿਹਦਾ ਆਪਾਂ ਸਰੀਰ ਕਾਇਮ ਹੈ, ਉਹ ਜ਼ਿੰਦਗੀ ਲੰਘ ਜਾਣੀ ਆਈ।
ਦਸ ਰਹਿ ਗਏ। ਹਾਂ।
ਦੇਖ ਲਓ ਦੁਨੀਆ ਜਿਹੜੇ ਨਜ਼ਾਰੇ ਮਾਨਣੇ ਮਾਂ।
ਲੋ ਬਾਬਾ ਜੀ।
ਮੇਰਾ ਨਾਮ ਸਵਰਨ ਸਿੰਘ ਹੈ ਜੀ ਤੇ ਗੁਰਦੁਆਰੇ ਦਾ ਨਾਮ ਬਾਬਾ ਲਵੇਰੀ ਸਾਹਿਬ ਸੰਗੂ ਸਿੰਘ ਹੈ ਜੀ। ਤੇ ਇੱਥੇ ਪਹਿਲਾਂ ਬਾਬਾ ਨਾਨਕ ਸਾਹਿਬ ਜੀ ਆਏ, ਉਦੋਂ ਬਾਅਦ ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ, ਫਿਰ ਦਸਵੇਂ ਪਿਤਾ ਸਾਹਿਬ ਜੀ ਆਏ। ਉਹਨਾਂ ਨੇ ਇੱਥੇ ਅਫਸਰ ਝੋਟੀਆਂ ਦਾ ਦੁੱਧ ਪੀਤਾ ਸੀਗਾ ਜੀ। ਉਸ ਤੋਂ ਬਾਅਦ ਇਹਦਾ ਨਾਮ ਬਾਬਾ ਲਵੇਰੀ ਸਾਹਿਬ ਸੰਗੂ ਸਿੰਘ ਧਰਿਆ ਗਿਆ ਜੀ। ਫਿਰ ਆ ਕੇ ਬਾਬਾ ਸੰਗੂ ਸਿੰਘ ਨੇ ਇੱਥੇ ਤਪੱਸਿਆ ਕੀਤੀ, ਹੁਣ ਉਹਦੇ ਨਾਂ ਤੇ ਇਹ ਜਾਣਿਆ ਜਾਂਦਾ ਜੀ ਬਾਬਾ ਸੰਗੂ ਸਿੰਘ ਦੇ ਨਾਂ।
ਕੰਮ ਕੰਮ ਨਹੀਂ ਹੁੰਦਾ ਕੋਈ ਬੁਢੇਪੇ ਚ, ਚੱਲ ਆਏ ਆ ਵੀ।
ਹੈ ਤਾਂ ਟਾਈਮ ਪਾਸ। ਬੇਬੇ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਛਾ ਬੇਬੇ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਜਸਵੀਰ ਕੌਰ।
ਅੱਛਾ, ਤੁਸੀਂ ਕਿਹੜੇ ਪਿੰਡ ਤੋਂ ਆਉਣੇ ਜੀ?
ਕੱਚੀ ਪੁੱਛੋ ਤੂੰ।
ਤੇ ਜਿਹੜਾ ਆਹ ਤੁਹਾਡਾ ਮਨੇ- ਆਹ ਕੰਮ ਹੈ ਖੇਡਾਂ ਦਾ, ਇਹਦੇ 'ਚ ਕਿੰਨੇ ਸਾਲ ਹੋ ਗਏ ਤੁਹਾਨੂੰ ਪਿਆ ਨੂੰ?
ਮੈਨੂੰ ਤਾਂ ਦੋ ਕੁ ਸਾਲ ਹੋ ਗਏ।
ਦੋ ਕੁ ਸਾਲ ਹੋ ਗਏ। ਅੱਛਾ, ਇਹ ਦੱਸੋ ਇਹਦੇ ਨਾਲ ਤੁਹਾਡਾ ਕਿੰਨੀ ਕੁ ਤੁਹਾਡੀ ਆਮਦਨ ਹੋ ਜਾਂਦੀ ਹੈ ਇੱਕ ਦਿਨ ਦੀ?
ਜਿਹੜੇ ਕੋ ਮੱਸਿਆ ਆਉਂਦੀ ਆ, ਮਹੀਨੇ ਤੋਂ ਲਾਉਣੇ ਬੇਟੇ। ਆਮਦਨ ਤਾਂ ਹੁਣ ਆਏ ਕਿਹੜਾ ਵੀ ਨਿੱਤ ਮੇਲੇ ਆਉਂਦੇ ਹੈਗੇ, ਨਾ ਹੁਣ ਮੇਲੇ ਲੱਗਦੇ ਹੀ ਆ।
ਅੱਛਾ, ਹਾਂ ਇਹ ਵੀ ਗੱਲ ਹੈ।
ਠੀਕ ਹੈ ਜੀ।
ਮਹੀਨੇ ਤੋਂ ਲਾਉਣੇ ਆ, ਮਹੀਨੇ ਜਾ ਹੁਣ ਦੋ ਹਜ਼ਾਰ ਪੰਜ ਹਜ਼ਾਰ ਪੰਜ ਉਹਦੇ ਨਾਲ ਖਰਚਾ ਆਪਦਾ, ਫਿਰ ਫਿਰ ਉਸੇ ਚ ਫੇਰ ਪੂੰਜੀ ਲਿਆਉਣੇ ਆ।
ਹਾਂ ਜੀ।
ਹੈਂ।
ਅੱਛਾ, ਇਹ ਦੱਸੋ ਇੱਥੇ ਅਹ, ਲਵੇਰੀ ਸਰ ਗੁਰਦੁਆਰਾ ਸਾਹਿਬ ਤੋਂ ਬਿਨਾਂ ਹੋਰ ਕਿੱਥੇ ਕਿੱਥੇ ਜਾਂਦੇ ਹੋ ਤੁਸੀਂ ਮੇਲਿਆਂ ਤੇ?
ਹੋਰ ਤਾਂ ਹੁਣ ਕਿਤੇ ਨੇ ਅੱਗੇ ਚੱਕੀ ਜਾਂਦੇ ਸੀ, ਉੱਥੇ ਵੀ ਨਹੀਂ ਲਾਉਣ ਦਿੱਤਾ, ਇੱਥੇ ਹੀ ਆਉਂਦੇ ਆ ਅੱਜ ਕੱਲ੍ਹ ਵੇਰੇ ਸਰ।
ਐਕਟੀ ਲੱਗਿਆ ਨਹੀਂ ਉੱਥੇ, ਇਕੱਠ ਨਹੀਂ ਨਾ ਹੋਣ ਦਿੰਦੇ ਮਾਤਾ ਜੀ।
ਹਾਂ
ਜੀ। ਅੱਛਾ, ਕਰੋਨਾ ਕਰਕੇ ਜਾਣੀ ਕਿ ਤੁਹਾਡਾ ਕੰਮਕਾਜ ਬਹੁਤ ਪ੍ਰਭਾਵਿਤ ਹੋਇਆ, ਤੇ ਇਹਦੇ ਨਾਲ ਕੀ ਅਸਰ ਪਿਆ?
ਹਾਂ ਬੇਟੇ,
ਲੋਕ ਖੇਡਾਂ ਖੂਡਾਂ ਖਰੀਦਣੋਂ ਹੁਣ ਮਤਲਬ ਗੁਰੇਜ਼ ਕਰਦੇ ਆ, ਖਰੀਦਦੇ ਨਹੀਂ?
ਖਰੀਦਦੇ ਤਾਂ ਹੈਗੇ, ਹੁਣ ਜਿਹੜੇ ਮੇਰੇ ਵਰਗੇ ਨੂੰ ਨਹੀਂ ਸਰਦਾ ਵੀ ਹੋਰ ਕੋਈ ਕੁਛ ਨਹੀਂ, ਉਹ ਮਹਿੰਗੀ ਸਸਤੀ ਲੈ ਆਉਂਦੇ ਆ। ਫਿਰ ਕਈ ਤਾਂ ਵੀ ਉਸੇ ਮੁੱਲ 'ਚ ਹੀ ਕੱਢ ਦਿੰਦੇ ਆ, ਕਈ ਉਦੋਂ ਵੀ ਘਾਟੇ 'ਚ ਕੱਢ ਦਿੰਦੇ ਆ।
ਹਾਂਜੀ। ਹੂੰ।
ਹੈਂ, ਇੱਕ ਬਸ ਟਾਈਮ ਪਾ ਹੋ ਜਾਂਦਾ ਵੀ ਚੱਲ ਆਪਾਂ ਦੋ ਪੈਸੇ ਲਿਆਵਾਂਗੇ, ਉਹੀ ਫਿਰ ਉਧਰ ਕੱਢਾਂਗੇ।
ਆਪਦੇ ਹੀ ਹੈ। ਹਾਂਜੀ, ਤੁਸੀਂ ਕਰੋਗੇ ਗੱਲਬਾਤ?
ਹੁਣ ਅਸੀਂ ਮਾਈ ਦੇਸਾਂ ਦਾ ਗੁਰਦੁਆਰਾ ਹੈ ਚੱਕ ਫਤਿਹ ਸਿੰਘ ਵਾਲੇ, ਉੱਥੇ ਚੱਲੇ ਆਂ ਤੇ ਤੁਹਾਨੂੰ ਉਹ ਵੀ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਾਉਣੇ ਆ। ਪਿੱਛੇ ਮੇਰੇ ਮੇਰੇ ਨਾਲ ਸਾਈਕਲ ਵਾਲੇ ਸਾਥੀ ਗੁਰਮੇਲ ਬੇਗਾ ਜੀ, ਕੁਲਪ੍ਰੀਤ ਲੁਧਿਆਣੇ ਤੋਂ ਆਏ ਹੋਏ ਆ ਸਪੈਸ਼ਲ ਸਾਡੇ ਨਾਲ ਸਾਈਕਲ ਰਾਈਡ ਲਾਈਨ ਲਈ, ਤੇ ਪਿੱਛੇ ਮਨਪ੍ਰੀਤ ਆ ਰਹੇ ਆ। ਚਲੋ ਆਪਾਂ ਗੁਰਦੁਆਰੇ ਚੱਲਦੇ ਹਾਂ ਹੁਣ। ਗੋ ਚੱਕ ਫਤਿਹ ਸਿੰਘ ਵਾਲਾ ਪਿੰਡ ਆ ਗਿਆ। ਪਿੰਡ ਦੇ ਵਿੱਚ ਅਸੀਂ ਦਾਖਲ ਹੋ ਗਏ। ਗੁਰਮੇਲ ਬੇਗਾ ਜੀ ਇੱਥੇ ਸਾਇੰਸ ਅਧਿਆਪਕ ਦੀ ਸੇਵਾ ਨਿਭਾ ਰਹੇ ਆ। ਇਹ ਲੈ ਕੇ ਚੱਲੇ ਆ ਸਾਨੂੰ। ਸਾਨੂੰ ਨਹੀਂ ਪਤਾ ਸੀ ਪਿੰਡ ਦਾ ਰਾਹ ਕਿਵੇਂ ਹੈ, ਪਰ ਇਹ ਸਾਨੂੰ ਦੱਸ ਰਹੇ ਆ।
ਆਹ ਸਾਰਾ ਘਰ ਉਹਨਾਂ ਦਾ, ਉਹ ਵੱਡਾ ਗੇਟ ਬਣਿਆ ਉੱਥੇ,
ਅੱਛਾ ਅੱਛਾ, ਹਾਂਜੀ, ਇਹ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀ ਐਮ ਰਹੇ ਆ, ਉਹਨਾਂ ਦੇ ਸਹੁਰਿਆਂ ਦਾ ਘਰ ਹੈ,
ਕਾਕਾ ਗੁਰਪ੍ਰੀਤ ਸਿੰਘ।
ਕਾਕਾ ਗੁਰਪ੍ਰੀਤ ਸਿੰਘ। ਹਾਂਜੀ, ਇਹ ਵੀ ਉਹਨਾਂ ਦੇ ਸਕੇ ਹੈ, ਉਹਨਾਂ ਦਾ ਮਕਾਨ ਹੈ ਇਹ। ਹਾਂਜੀ, ਅਸੀਂ ਇੱਥੇ ਅੱਜ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਆ ਕੇ ਰਹੇ ਸੀ ਉਸ ਸਥਾਨ ਤੇ ਆਏ ਹਾਂ ਜੀ। ਇਹ ਕਮਰਾ ਉਹੀ ਹੈ ਜਿੱਥੇ ਉਹ ਰਹੇ ਸੀਗੇ। ਬਾਕੀ ਸਾਡੇ ਨਾਲ ਗੁਰਮੇਲ ਬੇਗਾ ਜੀ ਥੋੜ੍ਹੀ ਤੁਹਾਨੂੰ ਜਾਣਕਾਰੀ ਸਾਂਝੀ ਕਰਨਗੇ। ਹਾਂਜੀ ਗੁਰਮੇਲ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਅੱਜ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬਾ ਬੁਰਜ ਅਸਥਾਨ ਮਾਤਾ ਦੇਸਾਂ ਜੀ, ਜਿੱਥੇ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆ ਕੇ ਉਹਨਾਂ ਨੇ ਇੱਥੇ ਸੱਤ ਦਿਨਾਂ ਦੀ ਰਿਹਾਇਸ਼ ਕੀਤੀ ਸੀ। ਇਸ ਪਿੰਡ ਦੇ ਵਿੱਚ ਚਰਨ ਪਾਏ ਸੀ। ਉਹਨਾਂ ਸਮਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ, ਦਮਦਮਾ ਸਾਹਿਬ, ਜਿੱਥੇ ਅੱਜ ਕੱਲ੍ਹ ਤਖਤ ਹੈ ਸਿੱਖ ਪੰਥ ਦਾ, ਸੋ ਉੱਥੇ ਉਹ ਰਹਿ ਰਹੇ ਸੀਗੇ। ਉੱਥੋਂ ਆਪਣੇ ਪਿਆਰੇ ਸੇਵਕਾਂ ਨੂੰ, ਸਿੱਖਾਂ ਨੂੰ ਮਿਲਣ ਲਈ ਇਸ ਪਿੰਡ ਦੇ ਵਿੱਚ ਪਧਾਰੇ ਸੀ ਇਹਨਾਂ ਦੀ ਬੇਨਤੀ ਦੇ ਉੱਤੇ। ਤਾਂ ਇੱਥੇ ਆ ਕੇ ਉਹ ਮਾਤਾ ਦੇਸਾਂ ਦੇ ਘਰੇ ਠਹਿਰੇ ਸੀ। ਤਾਂ ਮਾਤਾ ਦੇਸਾਂ ਜੀ ਦਾ ਉਹੀ ਨਿਵਾਸ ਸਥਾਨ ਹੈ, ਉਹਨਾਂ ਦਾ ਘਰ ਹੈ, ਇਹ ਕਮਰਾ ਹੈ। ਤੇ ਆ ਉਸ ਛੱਤ ਨੂੰ ਸਪੋਰਟ ਕਰਨ ਦੇ ਲਈ ਪਿੱਲਰ ਕੱਢੇ ਹੋਏ ਨੇ। ਇਸ ਘਰ ਨੂੰ ਉਵੇਂ ਜਿਹੀ ਕਰੀ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ ਜਿਵੇਂ ਕੱਚਾ ਹੁੰਦਾ ਸੀ, ਉਹੀ ਛੱਤ, ਉਹੀ ਬਾਲੇ, ਉਹੀ ਕੜੀਆਂ, ਉਹੀ ਸਰਕੜੇ ਦੀ ਛੱਤ। ਆ ਕੰਧਾਂ ਵੀ ਕੱਚੀਆਂ ਉਵੇਂ ਲਿਪੀਆਂ ਪੋਚੀਆਂ ਜਾਂਦੀਆਂ ਨੇ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਉਸ ਇਤਿਹਾਸ ਨੂੰ ਜਿਹੜਾ ਸਾਂਭ ਕੇ ਰੱਖਣ ਦੀ ਜਿਹੜੀ ਹੈ ਇਹ ਕੋਸ਼ਿਸ਼ ਕਰ ਰਹੇ ਨੇ। ਤੇ ਇਹ ਮੰਜੀ ਸਾਹਿਬ, ਪੀੜਾ ਸਾਹਿਬ ਕਹਿ ਸਕਦੇ ਹਾਂ, ਜਿੱਥੇ ਮੇਰੇ ਅੰਦਾਜ਼ੇ ਮੁਤਾਬਕ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਦੇ ਉੱਤੇ ਬਿਰਾਜਦੇ ਹੋਣਗੇ, ਬਹਿ ਕੇ ਪ੍ਰਵਚਨ ਕਰਦੇ ਹੋਣਗੇ। ਸੋ ਸਾਹਮਣੇ ਇੱਕ ਤਸਵੀਰ ਉਸ ਦ੍ਰਿਸ਼ ਨੂੰ ਦਰਸਾਉਂਦੀ ਹੈ ਜਦੋਂ ਗੁਰੂ ਸਾਹਿਬ ਜੀ ਆਏ ਸੀ। ਮਾਤਾ ਦੇਸਾਂ ਜੀ ਹੱਥ ਜੋੜ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਰਹੇ ਨੇ। ਤੇ ਸੱਜੇ ਪਾਸੇ ਇੱਕ ਬੋਰਡ ਦੇ ਉੱਤੇ ਇਸ ਸਥਾਨ ਦਾ ਜਿਹੜਾ ਇਤਿਹਾਸ ਆ ਉਹ ਲਿਖਿਆ ਹੋਇਆ ਹੈ।
ਸੋ ਬਹੁਤ ਹੀ ਇੱਕ ਇਤਿਹਾਸਕ ਸਥਾਨ ਹੈ। ਸਾਨੂੰ ਆਪਣੇ ਪੁਰਾਤਨ ਨਿਸ਼ਾਨੀਆਂ ਨੂੰ, ਇਤਿਹਾਸ ਨੂੰ ਐਵੇਂ ਹੀ ਸਾਂਭ ਕੇ ਰੱਖਣਾ ਚਾਹੀਦਾ, ਨਾ ਕਿ ਉਹਨਾਂ ਨੂੰ ਢਾਹ ਕੇ ਉਹਨਾਂ ਦੀ ਥਾਂ ਤੇ ਪੱਕੀਆਂ ਕੰਧਾਂ ਕੱਢ ਦਿੱਤੀਆਂ ਜਾਣ। ਸਾਨੂੰ ਪਤਾ ਲੱਗੇ ਵੀ ਉਹ ਕਿਹੜੇ ਵੇਲੇ ਸੀ ਤੇ ਸਾਡੇ ਬਜ਼ੁਰਗਾਂ ਨੇ, ਵੱਡ ਵਡੇਰਿਆਂ ਨੇ ਕਿਹੋ ਜਿਹੀਆਂ ਮੁਸ਼ਕਲਾਂ ਝੱਲਦੇ ਹੋਏ ਜਿਹੜਾ ਹੈ ਜ਼ੁਲਮਾਂ ਦੇ ਨਾਲ ਟੱਕਰ ਲਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਹਿਲਾਂ ਅਸੀਂ ਹੇਠਾਂ ਗਏ ਸੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬਿਰਾਜਦੇ ਸੀ। ਹੁਣ ਆਹ ਚਵਾਰਾ ਹੋਇਆ ਕਰਦਾ ਸੀ ਉਹ ਸਮਿਆਂ ਦੇ ਵਿੱਚ, ਉਹ ਵੀ ਅਸੀਂ ਤੁਹਾਨੂੰ ਦਿਖਾਉਣੇ ਆ। ਚਵਾਰੇ ਦੀਆਂ ਪੌੜੀਆਂ ਚੜ੍ਹ ਰਹੇ ਹਾਂ।
ਹੂੰ ਸਹੀ। ਇਹਦੇ ਉੱਪਰ ਜਾ ਸਕਦੇ ਆ ਜਾਂ ਕਿਵੇਂ?
ਇਹ ਚਵਾਰਾ ਜੀ ਉਸ ਸਮੇਂ ਹੋਇਆ ਕਰਦਾ ਸੀ।
ਇਹਦੇ ਉੱਪਰ ਜਾ ਸਕਦੇ ਆ?
ਆਹ ਦੇਖੋ ਜੀ, ਪੁਰਾਣੇ ਸਮਿਆਂ ਦੇ ਵਿੱਚ
ਆਲੇ ਦੁਆਲੇ ਗੇੜਾ ਕੱਢ ਲਓ ਬਸ। ਲਾਈਟ ਲਾਈਟ ਔਨ ਕਰ ਲਓ ਨਾ, ਫਲੈਸ਼। ਇੱਥੇ ਐਗਜ਼ਾਸਟ ਫੈਨ ਲੱਗਿਆ ਹੋਇਆ, ਪਰ ਉਹੀ ਕਮਰੇ 'ਚ ਕਰਦਾ
ਕੰਧਾਂ ਕਿਵੇਂ ਲਿਪੀਆਂ ਜਾਂਦੀਆਂ ਸੀ, ਆਹ ਦੇਖੋ ਉਸੇ ਤਰ੍ਹਾਂ ਇਹਨਾਂ ਨੇ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਇੱਥੋਂ ਆ ਐਗਜ਼ਾਸਟ ਫੈਨ ਉੱਥੇ ਲੱਗਿਆ
ਕੰਧ ਸਾਰੀ ਲਿਪੀ ਹੋਈ ਹੈ ਵਧੀਆ।
ਥੱਲੇ ਦੀ। ਹਾਂ ਹਾਂ, ਇਹਦੇ ਉੱਪਰ ਭਾਵੇਂ ਦੁਬਾਰਾ ਹੁਣ
ਇਹ ਪਿੱਲਰ ਨਵਾਂ ਬਣਾਇਆ ਹੁਣ।
ਨਹੀਂ, ਉਹੀ ਕਮਰਾ ਹੈਗਾ ਉਹਨਾਂ ਨੇ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਇੱਥੇ ਨੌ ਦਸ ਦਿਨ ਰੁਕੇ ਸੀਗੇ ਤੇ ਉਹਨਾਂ ਦੇ ਇੱਥੇ ਕੁਝ ਸਮਾਨ ਜਿਹੜਾ ਨਿਸ਼ਾਨੀਆਂ ਜਦੋਂ ਰੁਕੇ ਸੀ ਤਾਂ ਉਹ ਪਈਆਂ ਇੱਥੇ, ਅਸੀਂ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਹਾਂਜੀ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰ ਹੈ। ਦੇਖੋ ਤੁਸੀਂ, ਚਾਰ ਸੌ ਸਾਲ ਪੁਰਾਣੀ, ਲਗਭਗ ਸਤਾਰਾਂ ਸੌ ਛੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ। ਉਹ ਚਾਦਰ ਹਜੇ ਤੱਕ ਇਹਨਾਂ ਨੇ ਸੰਭਾਲੀ ਹੋਈ ਹੈ, ਜਿਹੜੀ ਬਹੁਤ ਸੰਭਾਲੀ ਹੋਈ ਹੈ, ਜਿਹੜੀ ਕਿ ਬਹੁਤ ਵਧੀਆ ਗੱਲ ਹੈ।
ਤਿੰਨ ਸਵਾ ਤਿੰਨ ਸੌ ਸਾਲ ਹੋ ਗਏ।
ਇਹ ਗੁਰੂ ਸਾਹਿਬ ਦਾ ਕਛਹਿਰਾ ਉਸ ਸਮੇਂ ਦਾ।
ਆਹ ਗੁਰੂ ਗੋਬਿੰਦ ਸਿੰਘ ਜੀ ਦਾ ਕਛਹਿਰਾ ਜਿਹੜਾ ਉਸ ਸਮੇਂ ਦਾ, ਦੇਖੋ ਕੱਪੜਾ ਉਸੇ ਤਰ੍ਹਾਂ ਹੀ ਹੈ, ਇਹਨਾਂ ਨੂੰ ਇਹਨਾਂ ਪੂਰਾ ਪ੍ਰੋਟੈਕਟ ਰੱਖਿਆ ਹੋਇਆ, ਬਚਾ ਕੇ ਰੱਖਿਆ ਹੋਇਆ।
ਇਹ ਲੋਹ ਤਵੀ ਜਿਹਦੇ ਗੁਰੂ ਸਾਹਿਬ ਦੇ ਮਾਤਾ ਨੂੰ ਪ੍ਰਸ਼ਾਦੇ ਛਕਾਏ ਜਾਂਦੇ ਸੀ।
ਲੋਹ, ਹਾਂਜੀ, ਜਦੋਂ ਇੱਥੇ ਪ੍ਰਸ਼ਾਦਿਆਂ ਦਾ ਲੰਗਰ ਚੌਵੀ ਘੰਟੇ ਕਹਿੰਦੇ ਚੱਲਦਾ ਹੁੰਦਾ ਸੀ, ਉਹਨਾਂ ਸਮਿਆਂ ਦੇ ਵਿੱਚ ਕਿਹੜੀ ਜਿਹੜੀ ਇੱਕ ਤਵੀ ਜਾਂ ਲੋਹ ਆਪਾਂ ਤਵਾ ਕਹਿ ਸਕਦੇ ਹਾਂ, ਵੱਡਾ ਤਵਾ, ਉਹ ਇਹ ਵਰਤਦੇ ਹੁੰਦੇ ਸੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਇਹ ਇਹ ਦਰਵਾਜ਼ੇ ਦੇ ਗੁਰੂ ਸਾਹਿਬ ਦੇ ਭੋਰਾ ਸਾਹਿਬ ਨੂੰ ਲੱਗੇ ਹੋਏ ਸੀ।
ਹਾਂਜੀ, ਇਹ ਦਰਵਾਜ਼ਾ ਉਹਨਾਂ ਸਮਿਆਂ ਦਾ ਬਹੁਤ ਪੁਰਾਣਾ ਦਰਵਾਜ਼ਾ ਜੀ ਇਹ ਵੀ।
ਇਹ ਮਾਈ ਦੇਸਾਂ ਦੀ ਪਜਾਮੀ ਤੇ ਘੱਗਰਾ ਜਿਹਦੀ ਭਗਤੀ ਸਦਕਾ ਗੁਰੂ ਸਾਹਿਬ ਆਏ ਸੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਰਾਗਣ ਚਾਦਰ ਸ਼ਸਤਰ ਵਸਤਰ ਤੇ ਆਹ ਸ੍ਰੀ ਸਾਹਿਬ ਬਾਬਾ ਸੰਗਤ ਸਿੰਘ ਜੀ ਦੀ, ਜਿਹਦੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਹਾਂਜੀ, ਆਹ ਦੇਖੋ ਤੁਸੀਂ ਉਸ ਸਮੇਂ ਜਿਹੜੇ ਸੁੱਖਾਂ ਪੂਰੀਆਂ ਹੁੰਦੀਆਂ, ਉਸ ਸਮੇਂ ਜਿਹੜੇ ਸ਼ਾਸਤਰ ਹੈ ਗੁਰੂ ਗੋਬਿੰਦ ਸਿੰਘ ਜੀ ਕਿਹੜੇ ਵਰਤਦੇ ਸੀਗੇ ਉਹ ਦਿਖ ਰਹੇ ਆਪਾਂ ਨੂੰ। ਦੇਖੋ ਤੁਸੀਂ ਸਕਰੀਨ ਤੇ।
ਬਰਾਗਣ ਕਿਹੜੀ ਆ ਉਹ ਜਿਹੜੀ ਲੱਕ- ਉਹ ਉਹ
ਲੱਕੜ ਜੀ, ਉਹ ਮੈਟ ਉਹ ਰੱਖ ਕੇ ਪਿੱਠ ਸਿੱਧੀ ਰੱਖਣ ਵਾਸਤੇ।
ਬਰਾਗਣ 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 ਕਹਿੰਦੇ ਆ ਜੀ।
ਹਾਂਜੀ, ਇਹ ਬਰਾਗਨ ਹੈ ਜਿਹੜੀ ਆਹ
ਹਾਂ, ਇਹੋ ਤਾਂ ਲੱਕ ਬਹਿ ਜਾਂਦੀ ਸੀ।
ਉਹ ਇਦਾਂ ਵੀ ਹੁੰਦੀ ਹੈ ਨਾ, ਟੀ ਸ਼ੇਪ ਵਾਲੀ ਇਦਾਂ।
ਜ਼ੈਡ ਜ਼ੈਡ ਸ਼ੇਪ ਦੀ ਹੈ, ਇਹ ਬਰਾਗਨ ਹੈ। ਪਿੱਠ ਸਿੱਧੀ ਰੱਖਣ ਲਈ ਉਹਨਾਂ ਸਮਿਆਂ ਦੇ ਵਿੱਚ ਇਹ ਚੀਜ਼ ਵਰਤੀ ਜਾਂਦੀ ਸੀ ਮੈਡੀਟੇਸ਼ਨ ਲਈ ਜਾਂ ਧਿਆਨ ਲਾਉਣ ਲਈ।
ਮੈਡੀਟੇਸ਼ਨ ਕਰਦੇ ਆ, ਧਿਆਨ ਲਾਉਂਦੇ ਜਦੋਂ ਪਿੱਠ ਸਿੱਧੀ ਰੱਖਣੀ ਪੈਂਦੀ ਹੈ, ਪਿੱਠ ਸਿੱਧੀ ਹੋਣੀ ਜ਼ਰੂਰੀ ਹੈ।
ਇਹ ਸ੍ਰੀ ਸਾਹਿਬ ਭਾਈ ਫਤਿਹ ਸਿੰਘ ਦੀ,
ਇਹ ਸ੍ਰੀ ਸਾਹਿਬ ਜੀ ਭਾਈ ਫਤਿਹ ਸਿੰਘ ਜੀ ਦੇ ਜਿਹੜੇ ਗੁਰੂ, ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹ ਜਰਨੈਲ ਹੋਏ ਹੈ ਤੇ ਉਹਨਾਂ ਦਾ ਤੁਸੀਂ ਮੁਹਾਲੀ ਦੇ ਵਿੱਚ ਚੱਪੜਚਿੜੀ ਦੇ ਵਿੱਚ ਲੱਗਿਆ ਹੋਇਆ ਬੁੱਤ, ਮੇਨ ਜਰਨੈਲ ਸੀਗੇ ਉਹ, ਉਹਨਾਂ ਦੇ ਹੈ।
ਜਿਹਨੇ ਵਜੀਦੇ ਖਾਨ ਦਾ ਸਿਰ ਕੱਟਿਆ ਸੀ, ਉੱਥੇ ਉਹਨਾਂ ਜੰਗ ਹੋਇਆ ਸੀ, ਉਹਦੇ ਉੱਥੇ ਕੱਟਿਆ ਗਿਆ ਸੀ ਉਹਦਾ ਸਿਰ, ਸਿਰ ਕਲਮ ਕੀਤਾ ਸੀ।
ਉੱਥੇ ਹੀ ਉਹਨਾਂ ਨੇ ਵਜ਼ੀਰ ਖਾਨ ਦਾ ਜਿਹੜਾ ਸਿਰ ਕਲਮ ਕੀਤਾ ਸੀਗਾ।
ਇਹ ਜਿਹੜਾ ਮੰਜਾ ਬਣਿਆ ਥੱਲੇ।
ਇਹ ਥੱਲੇ ਵਾਲੇ ਪਲੰਘ ਦਾ ਬਾਣ ਗੁਰੂ ਸਾਹਿਬ ਦੇ ਬਿਰਾਜਮਾਨ ਹੋਏ ਸੀ।
ਇਹ ਜਿਹੜਾ ਥੱਲੇ ਪਲੰਘ ਦਾ ਬਾਣ ਹੈ ਤੁਸੀਂ ਦੇਖ ਰਹੇ ਹੋ, ਇਹ ਵੀ ਉਦੋਂ ਜਿਹੜਾ ਮੰਜਾ ਸਾਹਿਬ ਉਹ ਵਰਤਦੇ ਸੀਗੇ ਉਹਦਾ ਹੀ ਹੈ।
ਇਹ ਮੂਲ ਮੰਤਰ ਗੁਰੂ ਸਾਹਿਬ ਇੱਥੇ ਉਦੋਂ ਲਿਖਿਆ।
ਇਹ ਮੂਲ ਮੰਤਰ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਲਿਖਾਈ ਤੁਸੀਂ ਦੇਖ ਸਕਦੇ ਹੋ। ਹਾਂਜੀ, ਅੱਗੇ
ਇਹ ਜੋੜੇ ਮਾਤਾ ਸਾਹਿਬ ਕੌਰ ਦੇ, ਖੜਾਵਾਂ ਮਾਤਾ ਸੁੰਦਰ ਕੌਰ ਦੇ, ਦੋਨੇ ਮਾਤਾ ਜੀ ਨਾਲ ਆਏ ਸੀ।
ਠੀਕ ਹੈ ਜੀ, ਮਾਤਾ ਜੀ ਨਾਲ ਆਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਤੇ ਉਹਨਾਂ ਦੇ ਇਹ ਖੜਾਵਾਂ ਪਈਆਂ ਤੁਸੀਂ ਦੇਖ ਸਕਦੇ ਹੋ। ਉਹਨਾਂ ਸਮਿਆਂ ਦੇ ਵਿੱਚ ਚੱਪਲ ਜਿਹੜੀ ਨਹੀਂ ਵਰਤੀ ਜਾਂਦੀ ਸੀ, ਇਹ ਖੜਾਵਾਂ ਹੈ, ਇਹ ਵਰਤੀਆਂ ਜਾਂਦੀਆਂ ਸਨ।
ਇਹ ਜੋੜੇ ਮਾਤਾ ਸਾਹਿਬ ਕੌਰ ਦੇ।
ਹਾਂਜੀ, ਇਹ ਜੋੜੇ ਹੈ। ਚਲੋ ਜੀ।
ਇਹ ਦਸਤਾਰ ਹੈ ਗੁਰੂ ਸਾਹਿਬ ਦੀ, ਜਦੋਂ ਇੱਥੇ ਆਏ ਸੀ ਉਦੋਂ ਮਾਈ ਦੇਸਾ ਜੀ ਨੂੰ ਇਹ ਨਿਸ਼ਾਨੀ ਵਜੋਂ ਦੇ ਗਏ ਸੀ।
ਹਾਂਜੀ, ਇਹ ਪੀੜਾ ਸਾਹਿਬ ਹੈ, ਉਹਨਾਂ ਸਮਿਆਂ ਦਾ ਹੀ ਹੈ ਇਹ। ਇਹਦੇ ਵਿੱਚ ਕੋਈ ਚੀਜ਼ ਦੁਬਾਰਾ ਨਹੀਂ ਲਾਈ ਗਈ।
ਇਹਨਾਂ ਨੇ ਹੋਰ ਕੋਈ ਕਾਰ ਸੇਵਾ ਵਾਲੇ ਨੇ ਛੱਡੀ ਨਹੀਂ ਇੱਕ ਵੀ ਚੀਜ਼। ਇਹੀ ਇਕੱਲੀ ਚਾਰ ਸੌ ਸਾਲ ਪੁਰਾਣਾ ਹੈ ਜਿਹੜਾ ਬੁਰਜ ਹੈ, ਹਲੇ ਖੜਾ ਉਵੇਂ ਕਰ ਛੱਤ ਵਗੈਰਾ।
ਹਾਂ, ਇੱਕ ਉਹ ਹਾਂ,
ਜੇ ਢਾਹ ਕੇ ਆਪਾਂ ਪੱਥਰ ਲਾ ਦਈਏ ਤਾਂ ਉਹਦਾ ਉਹ ਕੀ ਮਾਣਾ ਰੱਖੂਗਾ ਇਸ ਚੀਜ਼ ਤੇ।
ਹੁਣ ਆਪਣੇ
ਬਸ ਇਹ ਆਏ ਆ ਵੀ ਸਾਰੀਆਂ ਨਿਸ਼ਾਨੀਆਂ ਵਗੈਰਾ ਇਹਨੂੰ ਕੈਮੀਕਲ ਲਾਇਆ ਦੋ ਦੁਬਾਰਾ ਤਾਂ ਇਹ ਖੜੀਆਂ, ਨਹੀਂ ਕੱਪੜਾ ਇਹਦਾ ਚਿਰ ਕਦੋਂ ਖੜਦਾ ਸੀ।
ਹੂੰ
ਤੇ ਇਹ ਇਹ ਚੋਰ ਵੀ ਉਸੇ ਸਮੇਂ ਦੀ ਹੈ, ਇਹਨੂੰ ਲਿਪਾ ਪੋਚਾ ਹੁੰਦਾ, ਇਹਦਾ ਵੀ ਲਿਪਾ ਪੋਚਾ ਸਾਂਭ ਸੰਭਾਲ ਹੁੰਦੀ ਹੈ, ਤਾਂ ਕਰਕੇ ਇਹ ਖੜੀ ਹੈ ਇੰਨੇ ਚਿਰ ਦੀ।
ਹੂੰ ਹੂੰ ਤੁਸੀਂ ਬਾਬਾ ਜੀ ਸ਼ਾਇਦ ਅਹ, ਤੁਹਾਨੂੰ ਸ਼ਾਇਦ।
ਹਾਂਜੀ, ਸਾਡਾ ਅੱਜ ਦਾ ਬਲੌਗ ਇੰਨਾ ਹੀ ਸੀ। ਤੁਸੀਂ ਇਹ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਬਠਿੰਡੇ ਦੀਆਂ ਨੇੜੇ ਦੀਆਂ ਥਾਵਾਂ ਤੇ ਤੁਹਾਨੂੰ ਅਸੀਂ ਲੈ ਕੇ ਜਾਇਆ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਕੱਲ੍ਹ ਨੂੰ।